ਮਿਤੀ 11 ਜਨਵਰੀ ਦੇ ਹੋਣ ਵਾਲੇ ਕਬੱਡੀ ਦੇ ਕੱਪ। ਪਿੰਡ ਨਿਧਾਲਾ ਮੋਗਾ ਕਬੱਡੀ ਓਪਨ ਦੇ ਮੈਚ, ਪਹਿਲਾ ਇਨਾਮ 1 ਲੱਖ, ਦੂਸਰਾ ਇਨਾਮ 71,000, ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇੱਥੇ 51 51,000 ਰੁਪਈਆ ਦਿੱਤਾ ਜਾਵੇਗਾ। ਅਗਲਾ ਟੂਰਨਾਮੈਂਟ ਵਜਨੀ ਕਬੱਡੀ ਦੇ ਮੈਚ, ਪਿੰਡ ਬੱਗੇਆਣਾ ਫਰੀਦਕੋਟ, ਕਬੱਡੀ 57 ਕਿਲੋ ਤੇ ਕਬੱਡੀ 42 ਕਿਲੋ ਦੇ ਮੈਚ ਇੱਥੇ ਕਰਾਏ ਜਾਣਗੇ। ਅਗਲਾ ਟੂਰਨਾਮੈਂਟ ਪਿੰਡ ਫਤਿਹਗੜ੍ਹ ਬਿਆਸ ਲਾੜੀ ਪਠਾਨਕੋਟ, ਕਬੱਡੀ ਆਲ ਓਪਨ ਚਾਰ ਕਲੱਬਾਂ ਦੇ ਮੈਚ, ਪਹਿਲਾ ਇਨਾਮ 1 ਲੱਖ, ਦੂਸਰਾ ਇਨਾਮ ਇੱਥੇ ਹੋਊਗਾ 75,000, ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇੱਥੇ ਮੋਟਰਸਾਈਕਲ ਦਿੱਤੇ ਜਾਣਗੇ। ਅਗਲਾ ਟੂਰਨਾਮੈਂਟ ਪਿੰਡ ਮੁਕਾਰੀ ਸੱਦੀਆਂ ਹੋਈਆਂ ਅੱਠ ਕਲੱਬਾਂ ਦੇ ਮੈਚ, ਪਹਿਲਾ ਇਨਾਮ 71,000, ਦੂਸਰਾ ਇਨਾਮ 51,000, ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇੱਥੇ ਦੇਸੀ ਘਿਓ ਦਿੱਤਾ ਜਾਵੇਗਾ। ਅਗਲਾ ਟੂਰਨਾਮੈਂਟ ਪਿੰਡ ਬਿਲਾਸਪੁਰ ਫਤਿਹਗੜ੍ਹ, ਕਬੱਡੀ ਆਲ ਓਪਨ ਦੇ ਮੈਚ, ਪਹਿਲਾ ਇਨਾਮ 31,000, ਦੂਸਰਾ ਇਨਾਮ 25,000, ਤੀਸਰਾ ਇਨਾਮ 15,000, ਚੌਥਾ ਇਨਾਮ 11,000, ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇੱਥੇ ਵਿਸ਼ੇਸ਼ ਕੱਪਾਂ ਨਾਲ ਸਨਮਾਨਿਤ ਕੀਤਾ ਜਾਵੇਗਾ।